ਹਾਲੇਲੂਇਆ। ਅੱਜ ਅਸੀਂ ਪਰਮੇਸ਼ਰ ਦੇ ਪਵਿੱਤਰ ਬਚਨ ਚੋਂ ਦੇਖਾਂਗੇ। ਜ਼ਬੂਰਾਂ ਦੀ ਪੁਸਤਕ ਦੇ ਵਿੱਚ ਲਿਖਿਆ ਹੋਇਆ ਆ ਕਿ ਪਰਮੇਸ਼ਰ ਨੇ ਸਾਨੂੰ ਅਦਭੁਤ ਤੇ ਭਿਆਨਕ ਰੀਤੀ ਦੇ ਨਾਲ ਬਣਾਇਆ ਆ। ਹਾਲੇਲੂਇਆ। ਅਸੀਂ ਤੇ ਜਿੱਦਾਂ ਦਾ ਸਾਨੂੰ ਪਰਮੇਸ਼ਰ ਨੇ ਬਣਾਇਆ ਆ, ਸਾਨੂੰ ਉਸ ਲਈ ਪਰਮੇਸ਼ਰ ਦਾ ਧੰਨਵਾਦ ਕਰਨਾ ਚਾਹੀਦਾ ਆ। ਹਾਲੇਲੂਇਆ। ਇਹ ਬਚਨ ਕਹਿੰਦਾ, ਹਾਲੇਲੂਇਆ, ਬਚਨ ਦੇ ਵਿੱਚ ਲਿਖਿਆ ਕਿ ਪਰਮੇਸ਼ਵਰ ਨੇ ਮੈਨੂੰ ਅਦਭੁਤ ਤੇ ਭਿਆਨਕ ਰੀਤੀ ਨਾਲ ਬਣਾਇਆ ਆ, ਮੈਂ ਉਸ ਦਾ ਧੰਨਵਾਦ ਕਰਾਂਗਾ। ਹਾਲੇਲੂਇਆ, ਹਾਲੇਲੂਇਆ। ਅੱਜ ਨਾ ਜਦੋਂ ਮੈਂ ਬੁੱਕ ਪੜ੍ਹ ਰਹੀ ਸੀਗੀ ਤਾਂ ਇੰਗਲਿਸ਼ ਦੇ ਵਿੱਚ ਇੱਕ ਮੈਂ ਸਟੋਰੀ ਪੜ੍ਹੀ। ਉਹਦੇ ਵਿੱਚ ਲਿਖਿਆ ਹੋਇਆ ਸੀਗਾ ਕਿ ਇੱਕ ਮੋਰ ਤੇ ਇੱਕ ਕਾਂ ਸੀ। ਹਾਲੇਲੂਇਆ। ਜਿਹੜਾ ਕਾਂ ਸੀਗਾ ਉਹ ਕਾਲੇ ਰੰਗ ਦਾ ਸੀ, ਬਿਲਕੁਲ ਗੂੜਾ ਕਾਲੇ ਰੰਗ ਦਾ ਸੀਗਾ, ਤੇ ਜਿਹੜਾ ਕਾਂ ਸੀ ਉਹਨੂੰ ਆਪਣੇ ਜਿਹੜੇ ਪੰਖ ਆ ਉਹ ਪਸੰਦ ਨਹੀਂ ਸੀਗੇ। ਹਾਲੇਲੂਇਆ। ਤੇ ਉਹਨੂੰ ਮੋਰ ਬਹੁਤ ਸੋਹਣਾ ਲੱਗਦਾ ਸੀਗਾ ਤੇ ਉਹ ਮੋਰ ਦੇ ਖੰਭਾਂ ਨੂੰ ਦੇਖ ਕੇ, ਹਾਲੇਲੂਇਆ, ਖੁਸ਼ ਹੁੰਦਾ ਸੀ। ਹਾਲੇਲੂਇਆ। ਤੇ ਕੀ ਆ, ਜਦੋਂ ਮੋਰ ਦੇ ਖੰਭਾਂ ਨੂੰ ਦੇਖਦਾ ਸੀਗਾ ਜਾਂ ਮੋਰ ਨੂੰ ਦੇਖਦਾ ਸੀ ਤਾਂ ਉਹ ਆਪਣੇ ਆਪ ਤੇ ਨਫ਼ਰਤ ਕਰਦਾ ਸੀ ਕਿ ਮੈਂ ਕਿੱਦਾਂ ਦਾ, ਮੈਂ ਕਾਲਾ ਆ। ਹਾਲੇਲੂਇਆ। ਇੱਕ ਦਿਨ ਉਹਨੇ ਕੀ ਸੋਚਿਆ, ਹਾਲੇਲੂਇਆ, ਉਹ ਕਿਸੇ ਦਰਖਤ ਦੇ ਉੱਪਰ ਬੈਠਾ ਹੁੰਦਾ ਆ ਤੇ ਜਿਹੜਾ ਮੋਰ ਹੁੰਦਾ ਆ ਉਹਨੇ ਆਪਣੇ ਜਿਹੜੇ ਪੰਖ ਆ ਉਹ ਥੱਲੇ ਲਾ ਕੇ ਰੱਖੇ ਹੁੰਦੇ ਆ, ਤੇ ਜਿਹੜਾ ਕਾਂ ਆ ਉਹਦੇ ਪੰਖਾਂ ਨੂੰ ਜਿਹੜਾ ਚੁੱਕ ਕੇ ਆਪਣੇ ਪੰਖ ਲਾ ਕੇ ਉਹਦੇ ਉੱਪਰ ਲਾ ਲੈਂਦਾ ਆ, ਤੇ ਜਦੋਂ ਉਹ ਲਾ ਲੈਂਦਾ ਉਹ ਤੋਂ ਉੜ ਵੀ ਨਹੀਂ ਹੁੰਦਾ। ਹਾਲੇਲੂਇਆ। ਤੇ ਜਦੋਂ ਉਹ ਪੰਖ ਲਾ ਕੇ ਆਪਣੇ ਕਾਂ ਦੋਸਤਾਂ ਕੋਲ ਜਾਂਦਾ ਤਾਂ ਉਹ ਉਹਦਾ ਮਜ਼ਾਕ ਉਡਾਉਂਦੇ ਆ। ਹਾਲੇਲੂਇਆ। ਤੇ ਜਦੋਂ ਉਹ ਮੋਰਾਂ ਕੋਲ ਜਾਂਦਾ ਤਾਂ ਮੋਰ ਵੀ ਉਹਨੂੰ ਅਸੈਪਟ ਨਹੀਂ ਕਰਦੇ, ਸਵੀਕਾਰ ਨਹੀਂ ਕਰਦੇ। ਹਾਲੇਲੂਇਆ। ਤਾਂ ਉਹਨੂੰ ਲਾਸਟ ਵਿੱਚ ਸਮਝ ਲੱਗਦਾ ਕਿ ਜਿੱਦਾਂ ਦਾ ਮੈਂ ਸੀਗਾ ਮੈਂ ਉੱਦਾਂ ਦਾ ਹੀ ਠੀਕ ਆ। ਫਿਰ ਉਹ ਆਪਣੀ ਗਲਤੀ ਦਾ ਅਹਿਸਾਸ ਹੁੰਦਾ। ਹਾਲੇਲੂਇਆ। ਤੇ ਉਹ ਉਹਨਾਂ ਤੋਂ ਸੋਰੀ ਮੰਗਦਾ। ਹਾਲੇਲੂਇਆ। ਤੇ ਇਸੇ ਤਰ੍ਹਾਂ ਹੀ ਸਾਨੂੰ ਕੀ ਸਿੱਖਣ ਨੂੰ ਮਿਲਦਾ ਇਸ ਕਹਾਣੀ ਚੋਂ ਕਿ ਦੇਖੋ, ਜਿਹੜਾ ਕਾਂ ਸੀ, ਪਰਮੇਸ਼ਰ ਨੇ ਜੋ ਕਾਂ ਨੂੰ ਬਣਾਇਆ ਉਹ ਮੋਰ ਨੂੰ ਨਹੀਂ ਬਣਾਇਆ। ਹਾਲੇਲੂਇਆ। ਜੋ ਮੋਰ ਨੂੰ ਬਣਾਇਆ ਉਹ ਕਾਂ ਨੂੰ ਨਹੀਂ ਬਣਾਇਆ। ਹਾਲੇਲੂਇਆ। ਇਸ ਲਈ ਹਰ ਇੱਕ ਜਨ ਇਸ ਦੁਨੀਆ ਦੇ ਵਿੱਚ ਜੋ ਹੈਗਾ, ਮੈਂ ਜੋ ਕੁਛ ਤੁਸੀਂ ਦੇਖਦੇ ਆ, ਸੁਣਦੇ ਆ, ਜਿਹੜਾ ਵੀ ਜਨ ਆ, ਹਨਾ, ਉਸ ਨੂੰ ਪਰਮੇਸ਼ਰ ਨੇ ਇੱਕ ਵੱਖਰੇ ਢੰਗ ਨਾਲ ਬਣਾਇਆ ਹੋਇਆ, ਵੱਖਰੀ ਅਦਭੁਤ ਰੀਤੀ ਦੇ ਨਾਲ ਬਣਾਇਆ ਗਿਆ ਆ। ਤੇ ਤੁਸੀਂ ਜਿੱਦਾਂ ਦੇ ਵੀ ਹੋ ਪਰਮੇਸ਼ਰ ਦਾ ਧੰਨਵਾਦ ਕਰੋ, ਜਿੱਦਾਂ ਦੇ ਵੀ ਹੋ ਹਰੇਕ ਚੀਜ਼ ਲਈ ਪਰਮੇਸ਼ਰ ਦਾ ਧੰਨਵਾਦ ਕਰੋ, ਕਿਉਂਕਿ ਜੋ ਸਾਨੂੰ ਆਪਣਾ ਕੁਛ ਵੀ ਹੈ ਕਿ ਸਾਨੂੰ ਕਹਿੰਦੇ, ਅਸੀਂ ਕਈ ਵਾਰ ਕਹਿੰਦੇ ਕਿ ਪ੍ਰਭੂ ਮੈਨੂੰ ਮੇਰਾ ਮੂੰਹ ਕਿੱਦਾਂ ਦਾ ਨਾ, ਕਈ ਵਾਰ ਬਹੁਤ ਸਾਰੇ ਲੋਕ ਕਹਿੰਦੇ, ਕਈ ਕਹਿੰਦੇ ਮੈਨੂੰ ਆਪਣੀਆਂ ਅੱਖਾਂ ਨਹੀਂ ਪਸੰਦ, ਕੋਈ ਕਹਿੰਦਾ ਮੈਨੂੰ ਆਪਣੇ ਪੈਰ ਨਹੀਂ ਪਸੰਦ। ਇੱਦਾਂ ਅਸੀਂ ਨਹੀਂ ਕਹਿਣਾ, ਕਿਉਂਕਿ ਜੋ ਸਾਨੂੰ ਪਰਮੇਸ਼ਰ ਨੇ ਬਣਾਇਆ ਸਾਨੂੰ ਬੈਸਟ ਬਣਾਇਆ, ਅਸੀਂ ਸਭ ਤੋਂ ਸੁੰਦਰ ਹਾਂ। ਹਾਲੇਲੂਇਆ। ਇਸ ਲਈ ਪ੍ਰਭੂ ਦਾ ਧੰਨਵਾਦ ਕਰੋ। ਜਿੱਦਾਂ ਕਾਂ ਨੂੰ ਜੋ ਬਣਾਇਆ ਉਹ ਕਾਂ ਬਣ ਕੇ ਹੀ ਰਹੇਗਾ, ਪਰਮੇਸ਼ਰ ਦਾ ਧੰਨਵਾਦ ਕਰੋ। ਹਾਲੇਲੂਇਆ। ਮੋਰ ਜੋ ਮੋਰ ਨੂੰ ਬਣਾਇਆ ਉਹ ਉਸ ਲਈ ਪਰਮੇਸ਼ਰ ਦਾ ਧੰਨਵਾਦ ਕਰੋ। ਇਸ ਲਈ ਜਿੱਦਾਂ ਕਾਂ ਸੋਚਦਾ ਸੀਗਾ ਕਿ ਮੈਂ ਮੋਰ ਕਾਹਤੇ ਨਹੀਂ ਹੈਗਾ। ਹਾਲੇਲੂਇਆ।
ਇੱਦਾਂ ਤੁਸੀਂ ਇੱਦਾਂ ਨਹੀਂ ਆਪਣੇ ਆਪ ਨੂੰ ਦੂਜੇ ਨਾਲ ਕੰਪੇਅਰ ਕਰਨਾ ਕਿ ਉਹ ਇੰਨਾ ਸੋਹਣਾ, ਮੈਂ ਇੰਨਾ ਸੋਹਣਾ ਕਾਹਤੇ ਨਹੀਂ ਹੈਗਾ, ਉਹਦੇ ਕੋਲ ਇੱਦਾਂ, ਮੇਰੇ ਕੋਲ ਇੱਦਾਂ ਕਾਹਤੇ ਨਹੀਂ ਹੈਗਾ। ਹਾਲੇਲੂਇਆ। ਤੁਸੀਂ ਜਿੱਦਾਂ ਦੇ ਵੀ ਹੋ, ਪਰਮੇਸ਼ਰ ਨੇ ਸਾਨੂੰ ਬਹੁਤ ਸੁੰਦਰ ਬਣਾਇਆ ਅਤੇ ਪਰਮੇਸ਼ਰ ਸਾਨੂੰ ਬਹੁਤ ਪਿਆਰ ਕਰਦਾ ਆ। ਇਸ ਲਈ ਆਪਣੀ ਜ਼ਿੰਦਗੀ ਵਿੱਚ ਜੋ ਕੁਛ ਸਾਨੂੰ ਦਿੱਤਾ ਪ੍ਰਭੂ ਨੇ, ਜਿੱਦਾਂ ਦਾ ਸਾਨੂੰ ਬਣਾਇਆ, ਉਸ ਲਈ ਪਰਮੇਸ਼ਰ ਦਾ ਧੰਨਵਾਦ ਕਰੋ। ਜੇ ਤੁਸੀਂ ਧੰਨਵਾਦ ਕਰਦੇ ਆ ਤਾਂ ਪਰਮੇਸ਼ਰ ਸਾਡੀ ਜ਼ਿੰਦਗੀ ਤੋਂ ਖੁਸ਼ ਹੁੰਦਾ ਆ। ਹਾਲੇਲੂਇਆ। ਦੇਖੋ, ਜਿਹੜਾ ਕਾਂ ਆ, ਉਹਨੇ ਨਾ ਜਦੋਂ ਕਿਹਾ ਸੀਗਾ ਕਿ ਕਹਿੰਦਾ ਇਹ ਉਹਦੇ ਪੰਖ ਲਾ ਲਾਂਦੇ, ਆਪਣੇ ਲਾ ਦਿੱਤਾ। ਜਿੱਦਾਂ ਦਾ ਬਣਾਇਆ ਸੀ ਉਹਨੂੰ ਉਹ ਨਹੀਂ ਸਵੀਕਾਰ ਹੋਇਆ, ਉਹਨੇ ਆਪਣੀ ਮਰਜ਼ੀ ਨਾਲ ਆਪਣੇ ਆਪ ਨੂੰ ਬਣਾ ਲਿਆ ਅਤੇ ਉਹ ਤੋਂ ਫਿਰ ਉੜ ਵੀ ਨਹੀਂ ਹੁੰਦਾ ਸੀ। ਹਾਲੇਲੂਇਆ। ਇਸ ਲਈ ਜੇ ਤੁਸੀਂ ਆਪਣੇ ਆਪ ਨੂੰ ਚੇਂਜ ਕਰੋਗੇ ਨਾ, ਤਾਂ ਫਿਰ ਤੁਹਾਡੀ ਜ਼ਿੰਦਗੀ 'ਚ ਇੱਦਾਂ ਨਹੀਂ ਹੋਣਾ ਹੈਗਾ ਕਿ ਅਸੀਂ ਉਹ ਕਰ ਲਈ, ਉਹ ਕਰ ਲਈ, ਮੈਂ ਆਪਣੇ ਆਪ ਬਣਨ ਦੀ ਕੋਸ਼ਿਸ਼ ਕਰਾਂ। ਨਹੀਂ, ਜਿੱਦਾਂ ਦਾ ਪਰਮੇਸ਼ਰ ਨੇ ਬਣਾਇਆ, ਆਪਣੀ ਹਰ ਚੀਜ਼ ਲਈ, ਹਰ ਇੱਕ ਅੰਗ ਲਈ ਪ੍ਰਭੂ ਦਾ ਧੰਨਵਾਦ ਕਰੋ, ਜ਼ਿੰਦਗੀ ਲਈ ਪ੍ਰਭੂ ਦਾ ਧੰਨਵਾਦ ਕਰੋ। ਹਾਲੇਲੂਇਆ। ਬਸ ਇਹ ਤੋਂ ਪਰਮੇਸ਼ਰ ਖੁਸ਼ ਹੁੰਦਾ, ਕਿਉਂਕਿ ਤੁਸੀਂ ਜਿੱਦਾਂ ਦੇ ਮਰਜ਼ੀ ਹੋ, ਗੋਰੇ, ਕਾਲੇ, ਲੰਬੇ, ਜੋ ਕੁਛ ਮਰਜ਼ੀ, ਪਰਮੇਸ਼ਰ ਨੇ ਤੁਹਾਨੂੰ ਅਦਭੁਤ ਚਿੱਤ ਲਾ ਕੇ ਬਣਾਇਆ ਆ। ਧੰਨਵਾਦ ਕਰੋ ਪ੍ਰਭੂ ਦਾ, ਧੰਨਵਾਦ ਕਰੋ। ਸਾਰੇ ਮੋਰ ਨਹੀਂ ਹੈਗੇ, ਸਾਰੇ ਕਾਂ ਨਹੀਂ ਹੈਗੇ। ਕਾਂ ਨਹੀਂ ਕਹਿ ਸਕਦਾ ਕਿ ਮੈਂ ਮੋਰ ਨਹੀਂ ਬਣਿਆ, ਮੋਰ ਨਹੀਂ ਕਹਿ ਸਕਦਾ ਜੇ ਮੈਂ ਕਾਂ ਨਹੀਂ ਹੈਗਾ। ਹਾਲੇਲੂਇਆ। ਇਸ ਲਈ ਤੁਸੀਂ ਇੱਦਾਂ ਨਹੀਂ ਕਹਿ ਸਕਦੇ ਕਾਸ਼ ਮੈਂ ਉੱਦਾਂ ਦੀ ਹੁੰਦੀ। ਨਹੀਂ, ਜਿੱਦਾਂ ਦੇ ਤੁਹਾਨੂੰ ਪ੍ਰਭੂ ਨੇ ਬਣਾਇਆ, ਤੁਸੀਂ ਬੈਸਟ ਹੋ, ਬਹੁਤ ਸੁੰਦਰ ਹੋ। ਹਾਲੇਲੂਇਆ। ਪਰਮੇਸ਼ਰ ਤੁਹਾਨੂੰ ਬਲੈਸ ਕਰੇ ਇਸ ਬਚਨ ਦੇ ਦੁਆਰਾ, ਇਨ ਨੇਮ ਆਫ ਜੀਸਸ।